ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਟੇ ਦੀ ਬਰਫੀ। ਆਟੇ ਦੀ ਬਰਫੀ ਬਿਲਕੁਲ ਆਸਾਨ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਵਧੀਆ ਬਣਦੀ ਆ, ਬਹੁਤ ਜ਼ਿਆਦਾ ਟੇਸਟੀ ਬਣਦੀ ਆ ਇਹ। ਤੇ ਇਹ ਆਪਾਂ ਬਿਨਾਂ ਚਾਸ਼ਨੀ ਤੋਂ ਬਣਾਵਾਂਗੇ ਬਹੁਤ ਹੀ ਆਸਾਨ ਤਰੀਕੇ ਨਾਲ। ਹਾਂਜੀ, ਇੱਧਰ ਆਪਾਂ ਕੜਾਈ ਲੈ ਲਈ ਹੈ ਤੇ ਕੜਾਈ ਆਪਾਂ ਗਰਮ ਧਰ ਦਿੱਤੀ ਹੈਗੀ। ਤੇ ਕੜਾਈ 'ਚ ਪਾਵਾਂਗੇ ਆਪਾਂ ਅੱਧੀ ਕੌਲੀ ਘਿਓ ਦੀ। ਹਾਂਜੀ, ਘਿਓ ਆਪਣਾ ਗਰਮ ਹੋ ਗਿਆ ਤੇ ਇਹਦੇ 'ਚ ਆਪਾਂ ਪਾਵਾਂਗੇ ਇੱਕ ਕੌਲੀ ਆਟੇ ਦੀ। ਜਿਹੜੀ ਕੌਲੀ ਆਪਾਂ ਆਟੇ ਦੀ ਲਈ ਆ, ਉਹ ਅੱਧੀ ਕੌਲੀ ਆਪਾਂ ਘਿਓ ਦੀ ਲਈ ਆ। ਤੇ ਆਟੇ ਨੂੰ ਬਿਲਕੁਲ ਸਿਮ ਗੈਸ ਤੇ ਚੰਗੇ ਤਰੀਕੇ ਨਾਲ ਆਪਾਂ ਭੁੰਨ ਲਾਂਗੇ। ਹਾਂਜੀ, ਮੈਂ ਦੇਸੀ ਘਿਓ ਵਿੱਚ ਇਹ ਬਣਾ ਰਹੀ ਹਾਂ, ਤੁਸੀਂ ਰਿਫਾਈਂਡ ਵਿੱਚ ਵੀ ਤਿਆਰ ਕਰ ਸਕਦੇ ਹੋ ਤੇ ਦੇਸੀ ਘਿਓ 'ਚ ਵੀ ਬਣਾ ਸਕਦੇ ਹੋ। ਇਹ ਬਰਫੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਤੁਸੀਂ ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਬਣਾ ਕੇ ਵੇਖਿਓ। ਚੰਗੇ ਤਰੀਕੇ ਨਾਲ ਆਪਾਂ ਹਿਲਾਉਂਦੇ ਹੋਏ ਆਟੇ ਨੂੰ ਭੁੰਨ ਲਾਂਗੇ ਤੇ ਗੈਸ ਆਪਾਂ ਬਿਲਕੁਲ ਸਿਮ ਰੱਖਾਂਗੇ। ਹਾਂਜੀ, ਆਪਣਾ ਆਟਾ ਜਿਹੜਾ ਇਹ ਭੁੱਜਣਾ ਸ਼ੁਰੂ ਹੋ ਗਿਆ, ਇਹਦੇ ਚੋਂ ਨਾ ਮਹਿਕ ਆਉਣੀ ਸ਼ੁਰੂ ਹੋ ਗਈ ਆ। ਇਹਨੂੰ ਆਪਾਂ ਚੰਗੇ ਤਰੀਕੇ ਨਾਲ ਭੁੰਨ ਲਾਂਗੇ। ਇਹਦਾ ਕੱਚਾ ਪਣ ਜਿਹੜਾ ਉਹਨੂੰ ਬਿਲਕੁਲ ਖਤਮ ਕਰ ਦਾਂਗੇ। ਹਾਂਜੀ, ਆਟਾ ਆਪਣਾ ਜਿਹੜਾ ਚੰਗੇ ਤਰੀਕੇ ਨਾਲ ਭੁੱਜ ਗਿਆ ਹੈਗਾ ਤੇ ਇਹ 'ਚੋਂ ਬਹੁਤ ਸੋਹਣੀ ਮਹਿਕ ਆ ਰਹੀ ਹੈਗੀ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ ਤੇ ਇਹਨੂੰ ਨਾ 2 ਮਿੰਟਾਂ ਲਈ ਆਪਾਂ ਹਿਲਾਉਂਦੇ ਰਵਾਂਗੇ, ਜਿੰਨਾ ਚਿਰ ਥੋੜ੍ਹਾ ਜਿਹਾ ਠੰਡਾ ਨਹੀਂ ਹੋ ਜਾਂਦਾਗਾ। ਜੇ ਆਪਾਂ ਇਹਨੂੰ ਇਸੇ ਤਰ੍ਹਾਂ ਛੱਡਤਾ ਤਾਂ ਇਹ ਕੜਾਈ ਦੇ ਨਾਲ ਥੱਲੇ ਚਿਪਕ ਜੂਗਾ, ਮੱਚ ਜੂਗਾ। ਇਸ ਲਈ ਨਾ ਇਹਨੂੰ ਆਪਾਂ 2 ਮਿੰਟ ਲਈ ਹਿਲਾਉਂਦੇ ਰਵਾਂਗੇ ਕਿ ਥੋੜ੍ਹਾ ਜਿਹਾ ਠੰਡਾ ਹੋ ਜਾਵੇ। ਹਾਂਜੀ, ਆਪਣਾ ਇਹ ਭੁੱਜਿਆ ਹੋਇਆ ਆਟਾ ਜਿਹੜਾ ਇਹ ਹੁਣ ਠੰਡਾ ਹੋ ਗਿਆ ਥੋੜ੍ਹਾ ਜਿਹਾ ਤੇ ਹੁਣ ਇਹਨੂੰ ਆਪਾਂ ਕਿਸੇ ਥਾਲੀ ਦੇ ਵਿੱਚ ਕੱਢ ਲਵਾਂਗੇ। ਹਾਂਜੀ, ਆਪਾਂ ਕੜਾਈ ਵਿਹਲੀ ਕਰਕੇ ਉਹੀ ਕੜਾਈ ਆਪਾਂ ਦੁਬਾਰਾ ਧਰ ਲਈ ਹੈਗੀ, ਹੋਰ ਆਪਾਂ ਨੂੰ ਬਰਤਨ ਲੈਣ ਦੀ ਜ਼ਰੂਰਤ ਨਹੀਂ ਗੀ। ਤੇ ਗੈਸ ਬਿਲਕੁਲ ਸਿਮ ਕਰ ਲਿਆ ਆਪਾਂ। ਹੁਣ ਇਹਦੇ 'ਚ ਆਪਾਂ 1 ਚਮਚ ਘਿਓ ਦਾ ਪਾਵਾਂਗੇ। 1 ਚਮਚ ਘਿਓ ਦਾ ਪਾ ਕੇ ਤੇ ਹੁਣ ਇਹਦੇ 'ਚ ਆਪਾਂ 1 ਚਮਚ ਪਾਵਾਂਗੇ ਖਸਖਸ ਦਾ। ਇਹ ਖਸਖਸ ਪਾਉਣ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਬਰਫੀ ਦਾ। ਤੁਸੀਂ ਇੱਕ ਵਾਰੀ ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਖਸਖਸ ਨੂੰ ਘਿਓ 'ਚ ਭੁੰਨ ਲਾਂਗੇ।
ਹਾਂਜੀ, ਖਸਖਸ ਆਪਣੀ ਹੈ ਜਿਹੜੀ ਉਹ 1 ਮਿੰਟ ਲਈ ਵਧੀਆ ਭੁੱਜ ਗਈ ਹੈ, 1 ਮਿੰਟ ਹੀ ਲੱਗਿਆ ਇਹਨੂੰ ਭੁੰਨਣ ਤੇ। ਤੇ ਹੁਣ 2 ਵੱਡੇ ਚਮਚ ਆਪਾਂ ਲਏ ਹੈਗੇ ਨਾਰੀਅਲ ਦਾ ਬੂਰਾ। ਜੇ ਤੁਹਾਡੇ ਕੋਲੇ ਬੂਰਾ ਨਹੀਂ ਤਾਂ ਤੁਸੀਂ ਨਾਰੀਅਲ ਵੀ ਕੱਦੂਕਸ਼ ਕਰਕੇ ਲੈ ਸਕਦੇ ਹੋ। 1 ਮਿੰਟ ਲਈ ਆਪਾਂ ਇਹਨੂੰ ਭੁੰਨਾਂਗੇ। ਹਾਂਜੀ, 1 ਮਿੰਟ ਲਈ ਆਪਾਂ ਨਾਰੀਅਲ ਦਾ ਬੂਰਾ ਜਿਹੜਾ ਭੁੰਨ ਲਿਆ। ਹੁਣ ਇਹਦੇ 'ਚ ਨਾ ਆਪਾਂ ਇੱਕ ਨਿੱਕਾ ਕੱਪ ਦੁੱਧ ਦਾ ਪਾਵਾਂਗੇ, ਜਿਹੜਾ ਆਪਣਾ ਚਾਹ ਵਾਲਾ ਕੱਪ ਹੁੰਦਾ ਗਾ ਛੋਟਾ, ਉਹ ਇੱਕ ਕੱਪ ਆਪਾਂ ਦੁੱਧ ਦਾ ਪਾਵਾਂਗੇ। ਗੈਸ ਆਪਾਂ ਬਿਲਕੁਲ ਸਿਮ ਹੀ ਰੱਖਣਾਗਾ। ਜੇ ਤੁਹਾਡੇ ਕੋਲੇ ਗਰਮ ਆ ਦੁੱਧ, ਗਰਮ ਗਰਮ ਦੁੱਧ ਆ ਤਾਂ ਗੈਸ ਤੁਸੀਂ ਬੰਦ ਕਰ ਸਕਦੇ ਹੋ। ਜੇ ਤੁਸੀਂ ਕੱਚਾ ਦੁੱਧ ਲੈ ਰਹੇ ਹੋ ਜਾਂ ਠੰਡਾ ਦੁੱਧ ਲੈ ਰਹੇ ਹੋ ਤਾਂ ਗੈਸ ਨੂੰ ਤੁਸੀਂ ਸਿਮ ਤੇ ਔਨ ਵੀ ਕਰ ਸਕਦੇ ਹੋ। ਮੈਂ ਠੰਡਾ ਦੁੱਧ ਲਿਆ, ਇਸ ਲਈ ਮੈਂ ਗੈਸ ਬੰਦ ਨਹੀਂ ਕੀਤਾ, ਮੈਂ ਬਿਲਕੁਲ ਸਿਮ ਤੇ ਕਰ ਲਿਆ। ਜਿਹੜੀ ਇਹ ਬਰਫੀ ਆਪਾਂ ਬਿਨਾਂ ਚਾਸ਼ਨੀ ਤੋਂ ਬਣਾਵਾਂਗੇ ਇਹ ਤੇ ਬਹੁਤ ਜ਼ਿਆਦਾ ਟੇਸਟੀ ਬਣੂਗੀ, ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਹੁਣ ਆਪਾਂ ਅੱਧੀ ਕੌਲੀ ਜਿਹੜੀ ਖੰਡ ਦੀ ਲੈ ਲਈ ਆ, ਇੱਕ ਕੌਲੀ ਆਪਾਂ ਆਟੇ ਦੀ ਲਈ ਸੀਗੀ, ਅੱਧੀ ਕੌਲੀ ਆਪਾਂ ਘਿਓ ਦੀ ਲਈ ਸੀ ਤੇ ਅੱਧੀ ਕੌਲੀ ਆਪਾਂ ਖੰਡ ਦੀ ਲੈ ਲਈ ਆ। ਹੁਣ ਇਹਨੂੰ ਜੇ ਤਾਂ ਗਰਮ ਦੁੱਧ ਆ ਤਾਂ ਖੰਡ ਪਾਉਣ ਸਾਰ ਹੀ ਖੁਰ ਜਾਂਦੀ ਹੈਗੀ, ਜੇ ਠੰਡਾ ਤਾਂ ਤੁਸੀਂ ਥੋੜ੍ਹਾ ਜਿਹਾ ਗਰਮ ਕਰ ਲਓ ਬਸ ਦੁੱਧ ਨੂੰ ਤੇ ਖੰਡ ਨੇ ਖੁਰ ਜਾਣਾ 1-2 ਮਿੰਟਾਂ ਵਿੱਚ ਹੀ। ਹਾਂਜੀ, ਖੰਡ ਆਪਣੀ ਦੁੱਧ ਦੇ ਵਿੱਚ ਗਰਮ ਦੇ ਖੁਰ ਗਈ ਹੈਗੀ ਤੇ ਗੈਸ ਆਪਾਂ ਬੰਦ ਕਰ ਦਿੱਤਾ ਗਾ। ਤੇ ਹੁਣ ਇਹਦੇ 'ਚ ਆਪਾਂ ਭੁੰਨਿਆ ਹੋਇਆ ਜਿਹੜਾ ਆਟਾ ਗਾ ਉਹਨੂੰ ਮਿਕਸ ਕਰ ਲਾਂਗੇ ਚੰਗੇ ਤਰੀਕੇ ਨਾਲ। ਹਾਂਜੀ, ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਜਿਵੇਂ ਜਿਵੇਂ ਆਪਾਂ ਮਿਕਸ ਕਰਦੇ ਜਾਵਾਂਗੇ ਤੇ ਇਹਦਾ ਘਿਓ ਛੱਡਣਾ ਇਹਨੇ ਸ਼ੁਰੂ ਕਰ ਦੇਣਾ, ਕੜਾਹੀ ਨੂੰ ਆਪਣੀ ਨੂੰ ਬਿਲਕੁਲ ਛੱਡ ਦੇਣਾ, ਸਾਫ਼ ਹੋ ਜਾਣਾ ਕੜਾਹੀ ਨੇ। ਗੈਸ ਆਪਾਂ ਬੰਦ ਹੀ ਰੱਖਣਾ ਹੁਣ ਤੇ ਚੰਗੇ ਤਰੀਕੇ ਨਾਲ ਇਹਨੂੰ ਮਿਕਸ ਕਰ ਲੈਣਾ ਵਾ। ਜੇ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ। ਹਾਂਜੀ, ਚੰਗੇ ਤਰੀਕੇ ਨਾਲ ਆਪਾਂ ਆਟੇ ਨੂੰ ਜਿਹੜਾ ਮਿਕਸ ਕਰ ਲਿਆ ਦੁੱਧ ਵਾਲੇ ਖੰਡ ਵਾਲੇ ਘੋਲ 'ਚ। ਦੇਖੋ ਤੁਸੀਂ, ਬਿਲਕੁਲ ਕੜਾਹੀ ਨੂੰ ਇਹਨੇ ਛੱਡ ਦਿੱਤਾ ਗਾ। ਹਾਂਜੀ, ਇੱਥੇ ਆਪਾਂ ਇੱਕ ਥਾਲ ਲਿਆ ਗਾ ਤੇ ਇਹਨੂੰ ਚੰਗੇ ਤਰੀਕੇ ਨਾਲ ਘਿਓ ਜਿਹੇ ਨਾਲ ਆਪਾਂ ਚੋਪੜ ਲਾਂਗੇ। ਤੇ ਇਹਨੂੰ ਦਬਾਉਂਦੇ ਹੋਏ ਆਪਾਂ ਚੰਗੇ ਤਰੀਕੇ ਨਾਲ ਪ੍ਰੈਸ ਕਰ ਦਾਂਗੇ।
ਹਾਂਜੀ, ਆਪਾਂ ਇਹਨੂੰ ਥਾਲ 'ਚ ਸੈੱਟ ਕਰ ਲਿਆ ਗਾ ਤੇ ਹੁਣ ਇਹਦੇ ਤੇ ਥੋੜ੍ਹਾ ਜਿਹਾ ਆਪਾਂ ਕੱਟੇ ਹੋਏ ਬਦਾਮ ਪਾ ਦਾਂਗੇ। ਤੁਸੀਂ ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ ਜਿਹੜਾ ਤੁਹਾਨੂੰ ਪਸੰਦ ਆ। ਜੇ ਨਹੀਂ ਵੀ ਪਾਉਣਾ ਤਾਂ ਤੁਸੀਂ ਸਕਿਪ ਕਰ ਸਕਦੇ ਹੋ। ਇਸੇ ਤਰ੍ਹਾਂ ਵੀ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਹਾਂਜੀ, ਹੁਣ ਆਪਾਂ ਇਹਨੂੰ ਥੋੜ੍ਹੇ ਟਾਈਮ ਲਈ ਸੈੱਟ ਹੋਣ ਲਈ ਰੱਖ ਦਿੰਨੇ ਆ, ਫਿਰ ਆਪਾਂ ਇਹਦੇ ਪੀਸ ਕੱਟਾਂਗੇ। ਹਾਂਜੀ, ਇੱਧਰ ਇਹ ਥਾਲ ਆਪਣਾ ਸੈੱਟ ਹੋ ਚੁੱਕਾ ਗਾ ਤੇ ਹੁਣ ਇਹਦੇ ਆਪਾਂ ਪੀਸ ਕੱਟ ਲੈਂਦੇ ਹੈਗੇ। ਹਾਂਜੀ, ਹੁਣ ਆਪਾਂ ਇਹਦੇ ਪੀਸ ਕੱਟ ਲੈਂਦੇ ਹੈਗੇ। ਬਰਫੀ ਆਪਣੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਜਿੰਨੀ ਇਹ ਵੇਖਣ 'ਚ ਸੋਹਣੀ ਲੱਗ ਰਹੀ ਹੈ, ਉਨੀ ਟੇਸਟੀ ਹੈਗੀ। ਫਿਰ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ ਨਵੀਂ ਵੀਡੀਓ 'ਚ। ਤਦ ਤੱਕ ਸਾਡੇ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ।